ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਰਦੀਆਂ ਵਿੱਚ ਬਹੁਤ ਹੀ ਤੰਗ ਕਰਨ ਵਾਲੀ ਇੱਕ ਬਿਮਾਰੀ ਅਸਥਮਾ, ਦਮਾ, ਉਹਦੇ ਲਈ ਇੱਕ ਬੜਾ ਹੀ ਨਾਯਾਬ ਨੁਸਖਾ ਲੈ ਕੇ ਆਏ ਹਾਂ। ਬੜਾ ਕੰਮ ਦਾ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈ। ਅਸਥਮਾ ਅਸਲ ਵਿੱਚ ਸਾਹ ਦੀ ਜਿਹੜੀ ਹੈਗੀ ਆਪਣੀ ਨਲੀ, ਜਿਹੜੀ ਸਾਹ ਨਲੀ, ਉਹਦੇ ਵਿੱਚ ਮਿਊਕਸ ਦੀ ਪ੍ਰੋਡਕਸ਼ਨ ਹੋ ਜਾਂਦੀ ਹੈ, ਸੋਜਸ਼ ਹੋ ਜਾਂਦੀ ਹੈ, ਇਨਫਲੇਮੇਸ਼ਨ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦੀ ਉਹਦੇ ਵਿੱਚ। ਉਹਦੇ ਕਰਕੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਫੇਫੜਿਆਂ ਦੇ ਵਿੱਚ ਵੀ ਤਕਲੀਫ ਆਉਂਦੀ ਹੈ, ਉਹਦੇ ਕਰਕੇ ਆਪਾਂ ਪੂਰਾ ਸਾਹ ਨਹੀਂ ਲੈ ਸਕਦੇ, ਮਰੀਜ਼ ਬਹੁਤ ਔਖਾ ਹੁੰਦਾ। ਸਰਦੀਆਂ ਦੇ ਵਿੱਚ ਇਹ ਖਾਸ ਕਰਕੇ ਬਹੁਤ ਵਿਗੜਦਾ ਅਤੇ ਜਿਸ ਨੂੰ ਵੀ ਹੁੰਦਾ ਉਹੀ ਇਸ ਦੀ ਦੁੱਖ ਤਕਲੀਫ ਨੂੰ ਚੰਗੀ ਤਰ੍ਹਾਂ ਜਾਣ ਸਕਦਾ। ਅਤੇ ਇਹ ਆਪਾਂ ਨੂੰ ਕੁਛ ਤਾਂ ਖਾਣ ਪੀਣ ਤੋਂ, ਕੁਝ ਚੀਜ਼ਾਂ ਤੋਂ ਐਲਰਜੀ ਹੁੰਦੀ ਜਿਹੜੀ, ਉਹਨਾਂ ਤੋਂ ਹੋ ਸਕਦਾ। ਅਦਰਵਾਈਜ਼ ਆਪਣੀਆਂ ਜਿਹੜੀਆਂ ਸਾਰੀਆਂ ਹੀ ਬਿਮਾਰੀਆਂ ਉਹ ਆਪਣੇ ਖਾਣ ਪੀਣ ਦੇ ਨਾਲ, ਆਪਣੀ ਜੀਵਨ ਸ਼ੈਲੀ ਦੇ ਨਾਲ ਜੁੜੀਆਂ ਹੋਈਆਂ। ਜੇਕਰ ਆਪਣਾ ਲਾਈਫ ਸਟਾਈਲ ਵਧੀਆ ਤਾਂ ਕਿਸੇ ਹੱਦ ਤੱਕ ਆਪਾਂ ਇਹਨਾਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਅਗਰ ਜੇ ਬਿਮਾਰੀ ਹੋ ਵੀ ਗਈ ਤਾਂ ਇਹਨੂੰ ਠੀਕ ਕਰਨ ਦੇ ਲਈ ਆਪਾਂ ਬੜਾ ਹੀ ਇੱਕ ਸੌਖਾ ਜਿਹਾ ਘਰੇਲੂ ਆਯੁਰਵੈਦਿਕ ਨੁਸਖਾ ਉਹਨੂੰ ਆਪਾਂ ਵਰਤ ਸਕਦੇ ਹਾਂ। ਉਹਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਲੈਣੀਆਂ, ਆਮ ਆਪਾਂ ਰਸੋਈ ਦੇ ਵਿੱਚ ਵੀ ਵਰਤਦੇ ਹਾਂ, ਨਹੀਂ ਤਾਂ ਪੰਸਾਰੀ ਤੋਂ ਮਿਲ ਜਾਂਦੀਆਂ ਆਪਾਂ ਨੂੰ ਆਸਾਨੀ ਨਾਲ, ਜਿਹਦੇ ਵਿੱਚ ਹੈਗੀ ਹੈ ਮਲੱਠੀ, ਮਾਤਰਾ ਆਪਾਂ ਲੈਣੀ ਉਹਦੀ ਪੰਜਾਹ ਗ੍ਰਾਮ, ਹਰੜ ਇਹ ਵੀ ਪੰਜਾਹ ਗ੍ਰਾਮ ਲੈਣੀ ਹੈ, ਦਾਲਚੀਨੀ ਇਹ ਵੀ ਪੰਜਾਹ ਗ੍ਰਾਮ, ਪਿੱਪਲੀ ਪਾਊਡਰ ਇਹ ਵੀ ਪੰਜਾਹ ਗ੍ਰਾਮ ਲੈਣੀ ਆਪਾਂ, ਅਦਰਕ ਸੁੱਕਾ ਜਿਹਨੂੰ ਸੁੰਢ ਕਰਕੇ ਜਾਣਿਆ ਜਾਂਦਾ, ਇਹ ਵੀ ਪੰਜਾਹ ਗ੍ਰਾਮ, ਲੌਂਗ ਪੱਚੀ ਗ੍ਰਾਮ, ਇਲਾਇਚੀ ਹਰੀ ਪੱਚੀ ਗ੍ਰਾਮ ਅਤੇ ਕਾਲੀ ਮਿਰਚ ਇਹ ਪੱਚੀ ਗ੍ਰਾਮ। ਇੰਨੀਆਂ ਕੁ ਚੀਜ਼ਾਂ ਦਾ ਆਪਾਂ ਮਿਸ਼ਰਣ ਬਣਾ ਲੈਣਾ। ਇਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰ ਲੈਣਾ। ਉਸ ਤੋਂ ਬਾਅਦ ਇੱਕ ਪਾਊਡਰ ਜਿਹਾ ਦਰਦਰਾ ਜਿਹਾ ਆਪਾਂ ਤਿਆਰ ਕਰ ਲੈਣਾ। ਉਸ ਤੋਂ ਬਾਅਦ ਇਹਨੂੰ ਆਪਾਂ ਲੈਣ ਦਾ ਤਰੀਕਾ ਇਹ ਹੈ ਵੀ ਜਦੋਂ ਵੀ ਆਪਾਂ ਚਾਹ ਵਗੈਰਾ ਬਣਾਉਣੀ, ਜਿਵੇਂ ਆਮ ਆਪਣੇ ਘਰਾਂ ਦੇ ਵਿੱਚ ਪ੍ਰਚਲਿਤ ਆਪਾਂ ਵੀ ਸੁਬਾਹ ਤੋਂ ਲੈ ਕੇ ਨਿਰਣੇ ਕਾਲਜੇ ਤੋਂ ਸ਼ਾਮ ਤੱਕ ਆਪਾਂ ਚਾਹ ਇੱਕ ਦੋ ਵਾਰੀ ਸੇਵਨ ਕਰਦੇ ਹਾਂ, ਤਾਂ ਉਸ ਚਾਹ ਦੇ ਵਿੱਚ ਇਹਦੀ ਤੁਸੀਂ ਇੱਕ ਚੁਟਕੀ ਇੱਕ ਵਿਅਕਤੀ ਦੇ ਮਗਰ ਇੱਕ ਚੁਟਕੀ, ਜੇ ਘਰ ਦੇ ਚਾਰ ਮੈਂਬਰ ਆ ਤਾਂ ਚਾਰ ਚੁਟਕੀਆਂ ਪਾ ਲਓ। ਉਹਦੇ ਵਿੱਚ ਪਾ ਕੇ ਉਹਨੂੰ ਚਾਹ ਦੇ ਵਿੱਚ ਉਬਾਲੋ, ਫਿਰ ਤੁਸੀਂ ਉਸ ਚਾਹ ਦਾ ਸੇਵਨ ਕਰੋ। ਇਹਦੇ ਨਾਲ ਤੁਹਾਨੂੰ ਇੰਨਾ ਫਾਇਦਾ ਹੋਵੇਗਾ, ਤੁਹਾਡਾ ਜਿਹੜਾ ਹੈਗਾ ਇਹ ਅਸਥਮਾ, ਦਮਾ ਬਿਲਕੁਲ ਠੀਕ ਹੋ ਜਾਏਗਾ। ਤੁਹਾਨੂੰ ਜਿਹੜੀ ਸਾਹ ਦੀ ਸਮੱਸਿਆ ਉਹ ਨਹੀਂ ਰਹੇਗੀ। ਇੱਥੋਂ ਤੱਕ ਕਿ ਜੇ ਤੁਸੀਂ ਇਹਦਾ ਸੇਵਨ ਕਰ ਲਿਆ ਇੱਕ ਸੀਜ਼ਨ ਸਰਦੀ ਸਰਦੀ, ਤਾਂ ਜਿਹੜੇ ਪੇਸ਼ੈਂਟ ਮਰੀਜ਼ ਜਿਹੜੇ ਇਨਹੇਲਰ ਦੀ ਵਰਤੋਂ ਕਰਦੇ ਆ, ਉਹਦੇ ਤੋਂ ਵੀ ਉਹ ਛੁਟਕਾਰਾ ਪਾ ਸਕਦੇ ਆ। ਨਾਲ ਠੰਡੀਆਂ ਤਲੀਆਂ ਚੀਜ਼ਾਂ ਦਾ ਅਤੇ ਜਿਹੜੀਆਂ ਪੈਕਟ ਬੰਦ ਚੀਜ਼ਾਂ ਦਾ, ਉਹਨਾਂ ਦਾ ਪਰਹੇਜ਼ ਜ਼ਰੂਰੀ ਹੈ। ਜੇ ਕਰ ਸਕਦੇ ਹੋ ਤਾਂ ਮਾੜੀ ਮੋਟੀ ਕੋਈ ਹਲਕੀ ਐਕਸਰਸਾਈਜ਼ ਜ਼ਰੂਰ ਕੀਤੀ ਜਾਵੇ, ਜਿਹਦੇ ਨਾਲ ਆਪਣੀ ਜਿਹੜੀ ਕਿ ਬਾਡੀ ਗਰਮ ਰਹਿੰਦੀ ਅਤੇ ਬਲੱਡ ਸਰਕੂਲੇਸ਼ਨ ਸਹੀ ਹੋਣ ਨਾਲ ਆਪਣੇ ਜਿਹੜਾ ਅੰਦਰ ਰੇਸ਼ਾ ਜੰਮਿਆ ਹੁੰਦਾ ਉਹ ਬਾਹਰ ਨਿਕਲਦਾ। ਇਸ ਚੀਜ਼ ਦਾ ਤੁਸੀਂ ਸੇਵਨ ਕਰਕੇ ਦੇਖੋ, ਬਹੁਤ ਹੀ ਫਾਇਦੇਮੰਦ ਆਯੁਰਵੈਦਿਕ ਨੁਸਖਾ ਇਹ। ਇਹਦਾ ਰਿਜ਼ਲਟ ਬਹੁਤ ਵਧੀਆ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਸ਼ੁਕਰੀਆ, ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ ਜੀ।